ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਦੋ ਦਿਖਾਵਾਂਗੇ ਆਪਾਂ ਝੋਟੀਆਂ ਮੋਹਰਾ ਨਸਲ ਦੀਆਂ ਵੱਡੀਆਂ ਬਣਨ ਦੇ ਕਾਬਲ, ਤੇ ਤਿੰਨ ਦਿਖਾਵਾਂਗੇ ਮੱਝਾਂ, ਦੋ ਹੈਗੇ ਗੱਬਣਾ ਤੇ ਇੱਕ ਹੈਗੇ ਨੀਲੀ ਦਾ ਵੀ ਤਾਜੀ ਸੂਈ ਵੀ, ਤੇ ਪੰਜ ਨਗ ਸੇਲ ਆ। ਡਿਟੇਲ ਕੱਲੇ ਕੱਲੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਗੁਰਦੀਪ ਸਿੰਘ ਹੈ ਜੀ, ਪਿੰਡ ਚਹਾਨਕੇ ਕਲਾਂ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਇਕਾਹਠ ਜ਼ੀਰੋ ਗਿਆਰਾਂ ਅੱਸੀ, ਜ਼ਿਲ੍ਹਾ ਬਰਨਾਲਾ ਆ ਗਿਆ ਜੀ।
ਜ਼ਿਲ੍ਹਾ ਬਰਨਾਲਾ ਆ ਗਿਆ ਹਨਾ, ਤੇ ਨੰਬਰ ਇੱਕ ਵਾਰੀ ਫਿਰ ਬੋਲਿਓ।
ਅਠਾਨਵੇਂ ਸੱਤ ਸੌ ਇਕਾਹਠ ਜੀ ਜ਼ੀਰੋ ਗਿਆਰਾਂ ਅੱਸੀ।
ਠੀਕ ਹੈ। ਪਹਿਲਾ ਨੰਬਰ ਜਿਹੜੀ ਝੋਟੀ ਦੇਖੀ ਜਾਂਦੇ, ਸੂਆ ਕਿਹੜਾ ਸੂੰਦੀ ਹੈ ਜੀ?
ਸੂਆ ਦੂਜਾ ਸੂੰਦੀ ਹੈ ਜੀ,
ਦੂਜਾ ਸੂਆ ਰਹੇ ਨਾਲ ਸੂੰਦੀ ਪਈ ਆ। ਕੱਦ ਕੱਦ ਕਾਠ ਬਹੁਤ ਜ਼ਿਆਦਾ ਝੋਟੀ ਦਾ ਹਨਾ।
ਰੀਜਨਲ। ਹਾਂ, ਕੱਦ ਬਹੁਤ ਹੈ ਜੀ।
ਠੀਕ ਹੈ। ਕੈ ਦਿਨ ਲੈਂਦੀ ਪਈ ਆ ਸੂਣ ਦੇ?
ਇਹ ਬਸ ਇਹ ਪੰਜ ਚਾਰ ਦਿਨ ਕੱਢ ਜੂ ਜੀ ਹਜੇ ਹੋਰ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ।
ਹਾਂਜੀ, ਪਲੂਣ ਦਾ ਤਾਂ ਪੰਦਰਾਂ ਲੀਟਰ ਦਾ ਜੀ
ਇਹਦਾ ਪਲੂਣ ਦਾ ਰਿਕਾਰਡ ਵਗੈਰਾ ਕੀ? ਪਲੂਣ ਦਾ ਪੰਦਰਾਂ ਕਿਲੋ ਦੁੱਧ ਇਹਦਾ ਦਿੱਤਾ ਵਾ, ਅੱਜ ਸੂਣ ਚ ਪੰਜ ਚਾਰ ਦਿਨ ਲੈਂਦੀ ਆ।
ਦਿੱਤਾ ਵਾ ਜੀ ਪੱਕਾ, ਪੰਜ ਚਾਰ ਦਿਨ ਦਾ।
ਠੀਕ ਹੈ। ਰੇਟ ਦੀ ਗੱਲ ਕਰੀਏ ਤੇ ਕੀ ਰਹੂਗਾ?
ਇਹਦਾ ਰੇਟ ਇੱਕ ਅੱਸੀ ਦੇ ਦਾਂਗੇ ਜੀ।
ਮਾਣ ਤਾਣ
ਮਾਨ ਤਾਨ ਕੋਈ ਨਾ ਮੌਕੇ ਤੇ ਕਰ ਦਿਆਂਗੇ। ਇਹ ਹੁਣ ਦਾ ਰੇਟ ਆ ਜੀ, ਜੇ ਸੂ ਕੇ ਅਗਲਾ ਕਹਿੰਦਾ ਦੁੱਧ ਮਿਣ ਕੇ, ਫਿਰ ਦੁੱਧ ਮਿਣ ਕੇ ਦੇ ਦਿਆਂਗੇ ਸਤਾਰਾਂ ਅਠਾਰਾਂ ਲੀਟਰ ਇਹਦਾ ਜੀ।
ਠੀਕ, ਤੋਰਿਓ ਬਾਹਰ ਨੂੰ। ਸੋ ਵੀਰੋ ਇੱਕ ਲੱਖ ਅੱਸੀ ਹਜ਼ਾਰ ਰੁਪਏ ਕੀਮਤ, ਕਹਿੰਦਾ ਵਾ ਪੰਦਰਾਂ ਕਿਲੋ ਦੁੱਧ ਮੰਨ ਕੇ ਲੈ ਜੇ ਬੰਦਾ।
ਉਹ ਹਾਂ, ਉਹ ਦੇਖ ਬੜਾ। ਹਾਂ ਨਾ ਜੀ, ਪੰਦਰਾਂ ਦਾ ਕਿਉਂ, ਪੰਦਰਾਂ ਦਾ ਪਲੂਣ, ਸੋਲਾਂ ਲੀਟਰ ਮੰਨ ਕੇ ਲੈ ਜੀ।
ਠੀਕ ਹੈ, ਤੋਰਿਓ ਬਾਹਰ ਨੂੰ।
ਹਾਂਜੀ,
ਸੋ ਸੋਲਾਂ ਲੀਟਰ ਦੁੱਧ ਵਾਲੀ ਝੋਟੀ ਗੱਭਣ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਕੀਮਤ। ਸਿੰਗ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਬਾਕੀ ਜਿੰਦ ਜਾਨ ਚਮਕ ਧਮਕ ਬਹੁਤ ਆ। ਲੇਵਾ ਦੇਖੋ, ਪੂਰਾ ਫਿਟਨੈਸ ਵਾਲਾ ਲੇਵਾ, ਤੇ ਥਣਾ 'ਚ ਬਿੱਥੀ ਬਹੁਤ ਜ਼ਿਆਦਾ ਹੈਗੀ। ਸੋ ਦੇਖੋ ਕੱਦ ਕਾਠ ਵਗੈਰਾ ਬਹੁਤ ਜ਼ਿਆਦਾ ਆ, ਤੇ ਬਾਕੀ ਮੁੱਠੀ ਵਾਲਾ ਥਣਾ ਜਮਾ, ਕਿਆ ਬਾਤ ਆ। ਹਜੇ ਝੋਟੀ ਕੱਚੀ ਕੱਚੀ ਆ, ਥਣ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਤੇ ਸੁਨੱਖਾਪਣ ਝੋਟੀ ਦੇ ਬਹੁਤ ਜ਼ਿਆਦਾ ਆ। ਨਵਾਂ ਹਾਣਾ, ਦੂਜਾ ਸੂਆ ਸੂੰਦੀ ਪਈ ਆ। ਸੋ ਇੱਕ ਲੱਖ ਅੱਸੀ ਹਜ਼ਾਰ ਰੁਪਏ ਕੀਮਤ ਆ। ਜਿਹੜੇ ਵੀਰ ਦੇ ਪਸੰਦ ਆਉਂਦੀ ਆ, ਆਪਦੀ ਕੋਲੇ ਆ ਕੇ ਦੇਖ ਕੇ ਨਿਰਖ ਪਰਖ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਇਹ ਆਪਣੇ ਨਹੀਂ ਬਾਈ, ਇਹ ਨਾ ਹਨਾ ਤੂੰ ਤਾਂ ਰੋਜ਼ ਚੱਲ ਵੀਡੀਓ ਪਾਉਣਾ, ਇਹ ਆਪਣੇ ਨਹੀਂ ਹੈਗੀਆਂ ਹੈਗੀਆਂ।
ਠੀਕ ਹੈ।
ਇਹ ਪਿਓਰ ਹਰਿਆਣੇ ਦੀ, ਪਿਓਰ ਹਰਿਆਣੇ ਦੀ ਜਿਹਨੂੰ ਕਹਿ ਦਿੰਦੇ ਆਪਾਂ।
ਅੱਛਾ, ਉਧਰੋਂ ਲੈ ਕੇ ਆਏ ਹੋ? ਅੱਛਾ, ਉੱਥੋਂ ਲੈ ਕੇ ਆਏ ਹੋ।
ਕੱਲੀ ਕੱਲੀ ਚੀਜ਼ ਚੀਜ਼ ਦੀ ਡਿਟੇਲ ਦੇ ਦਿਆਂਗੇ ਅਗਲੇ ਨੂੰ।
ਜਦੋਂ ਫਿਰ ਰੇਟ ਡੇਢ ਤੋਂ ਗਾਹਾਂ ਲੰਘ ਜਾਂਦੇ, ਫਿਰ ਉਧਰਲੇ ਭਾਈ ਲਾ ਕੇ ਲਿਆਉਂਦੇ ਹੁੰਦੇ ਆ।
ਫਿਰ ਤਾਂ ਉਧਰ ਲੱਗ ਹਰੇਕ ਨੂੰ ਹੀ ਪਤਾ ਜੀ।
ਠੀਕ ਆ, ਉੱਥੇ ਮੰਨ ਕੇ ਚਲੋ ਖੰਗਣ।
ਹੁਣ ਅਗਲਾ ਹਰੇਕ ਹੀ ਕਹਿੰਦਾ ਸੋਲਾਂ ਲੀਟਰ ਦਿੰਦੀ ਆ, ਸਤਾਰਾਂ ਲੀਟਰ, ਮਿਲਣਾ ਬਹੁਤ ਔਖਾ ਜੀ।
ਹੁਣ ਇੱਥੇ ਵਿੱਚ ਵੀਰ ਕਹਿੰਦੇ ਵੀ YouTube ਤੇ ਮੁੱਲ ਐਂ ਕਰੀ ਜਾਂਦੇ, ਫਲਾਨਾ ਕਰੀ ਜਾਂਦੇ ਹੈਗੇ
ਨਹੀਂ, ਮੁੱਲ ਤੁਸੀਂ ਐਂ ਦੇਖੋ, ਚੀਜ਼ ਦਾ ਹੀ ਮੁੱਲ ਬਣਦਾ ਜੀ।
ਕੁਛ। ਆਪਾਂ ਦੇਖਿਆ ਹੁਣ ਜਿਵੇਂ ਧਨੌਲਾ ਮੰਡੀ ਸੀ ਗਿਆਰਾਂ ਤੇ ਪਸ਼ੂ ਤੇਜ਼ ਬਹੁਤ ਹੋ ਚੁੱਕਿਆ।
ਹਾਂਜੀ, ਹਾਂ, ਤੇਜ਼ ਹੋ ਗਿਆ ਜੀ।
ਹੁਣ ਤਾਂ ਮੰਨ ਕੇ ਚਲੋ ਮੇਰੇ ਹਿਸਾਬ ਨਾਲ ਦੋ ਤਿੰਨ ਸਾਲਾਂ ਨੂੰ ਸਿਸਟਮ ਇਹ ਰਹਿ ਜੂ ਬਲੈਕ ਵੀ ਸਿਸਟਮ
ਹਾਂ, ਮਿਲਣੀ ਨਹੀਂ, ਕੱਟੀ ਨਹੀਂ ਕੋਈ ਸਾਂਭਦਾ ਜੀ। ਤੁਸੀਂ ਪਲੂਣ ਦੇਖੋ, ਤੁਹਾਡੇ ਕੋਲ ਤੁਸੀਂ ਮੋਬਾਈਲ ਤੇ ਵੀਡੀਓ ਪਾਉਣੇ ਹੋ, ਪਲੂਣ ਮੱਝ ਹੀ ਨਹੀਂ ਕੋਈ ਹੁੰਦੀ, ਮਹੀਨੇ 'ਚ ਇੱਕ ਅੱਧੀ ਨਿਕਲਦੀ ਆ।
ਮਹੀਨੇ ਚ ਇੱਕ ਅੱਧੀ ਕਦੇ
ਕਾਰਨ ਲੋਕ ਸਾਹਮਣੋਂ ਹਟ ਗਏ।
ਕੱਟੀ ਸਾਹਮਣੋਂ ਹਟ ਕੇ ਜਾਵਾਂ ਹਨਾ।
ਹਾਂ, ਮੱਝਾਂ ਬਾਹਰ ਜਾਣ ਲੱਗ ਗਈਆਂ, ਆਪਣੇ ਬਾਹਰੋਂ ਲਿਆਉਣ ਲੱਗ ਗਏ, ਬਸ ਆਹ ਕੰਮ ਹੋ ਗਿਆ ਜੀ।
ਜਾਇਜ਼ ਗੱਲ ਆਹ ਸਿਸਟਮ ਆ। ਤੇ ਜਿਹੜੀ ਦੋ ਨੰਬਰ ਦੇ ਮੱਝ ਆਪਾਂ ਦੇਖੀ ਜਾਂਦੇ ਆ।
ਇਹ ਦੋ ਨੰਬਰ ਤੇ ਆਪਣੀ ਹੋਈ ਮੱਝ ਆ ਜੀ, ਇੱਧਰਲੀ ਵੀ ਆ।
ਠੀਕ ਹੈ।
ਹਾਂ, ਦੁੱਧ ਦਾ ਬਹੁਤ ਦਿੱਤਾ ਵਾ। ਹੁਣ ਇਹ ਸੂਰ ਹੈ ਜੀ, ਇਹ ਚੌਥਾ ਸੂਆ ਜੀ।
ਚੌਥਾ ਸੂਆ ਸੂਰੀ ਹੈ, ਦਿਨ ਕੈ ਲੈਂਦੀ ਆ?
ਦਿਨ ਤਾਂ ਬਸ ਇਹ ਦੋ ਕੱਢ ਜੇ, ਤਿੰਨ ਕੱਢ ਜੇ, ਬਸ ਲਵੇ ਹੀ ਆ ਜੀ।
ਠੀਕ ਹੈ। ਰੇਟ ਇਹਦਾ ਕੀ ਰਹੂਗਾ?
ਇਹਦਾ ਰੇਟ ਰੇਟ ਇੱਕ ਤੀਹ ਆ ਜੀ, ਦੇਣ ਲੈਣ ਇੱਕ ਪੱਚੀ ਦੀ ਹਾਂ ਨਾ ਜੀ।
ਤੇ ਦੁੱਧ ਕਿੰਨਾ ਮੰਨ ਕੇ ਬੰਦਾ ਪਿਆ?
ਦੁੱਧ ਸੋਲਾਂ ਲੀਟਰ ਮੰਨ ਕੇ ਲੈ ਲਿਆ ਅਗਲਾ ਜੀ, ਐਨ ਪਿਓਰ ਜੀ ਸੋਲਾਂ ਲੀਟਰ।
ਸੋਲਾਂ ਲੀਟਰ ਦੁੱਧ ਮੰਨ ਕੇ ਬੰਦਾ। ਠੀਕ ਹੈ।
ਹਾਂਜੀ,
ਤੇ ਇਹ ਇੱਕ ਪੱਚੀ ਜੇ ਮਾੜਾ ਮੋਟਾ ਮਾਨਤਾਨ ਹੋਈ, ਤੋਰ ਦਿਓ ਬਾਹਰ ਨੂੰ।
ਨਹੀਂ ਬਾਹਲਾ ਨਹੀਂ ਹੋਣਾ ਜੀ, ਇਹਦੇ ਨਹੀਂ ਹੋਣਾ ਜੀ।
ਸੋ ਵੀਰੋ, ਦੂਜੇ ਨੰਬਰ ਤੇ ਆਪਾਂ ਮੈਂ ਦੇਖੀ ਨੇ ਚੌਥਾ ਸੂਆ, ਅੱਗੇ ਪਿੱਛੇ ਦਾ ਲੇਵਾ, ਥਣ ਗੁੱਲੇ ਵਾਲਾ ਜਮਾ, ਕਿਆ ਬਾਤਾਂ। ਸੋ ਸਾਫ ਸੁਥਰੀ ਆ, ਵਜਨ ਵਜੂਦ ਬਹੁਤ ਆ, ਸੂਆ ਚੌਥਾ ਸੂੰਦੀ ਪਈ ਆ। ਸੋ ਥਣ ਦੇਖ ਲਓ ਇੱਕ ਪਾਸੇ ਤੇ ਦੇਖੋ ਮੋਟਾ ਮੋਟਾ ਥਣ, ਤੇ ਇੱਕ ਪਾਸੇ ਜਿਹੜਾ ਕਹਿੰਦਾ ਟਰੈਕਟਰ ਦਾ ਗੁੱਲਾ, ਉਹ ਵੀ ਨਾਲ ਹੀ ਵੀ ਆਪਾਂ ਦਿਖਾਤਾ। ਹਰ ਇੱਕ ਨੂੰ ਕਹਿੰਦਾ ਢਿੱਲੋਂ ਕਹਿੰਦਾ ਵੀ ਥਣ ਗੁੱਲੇ ਵਾਲਾ, ਜਦੋਂ ਗੁੱਲੇ ਵਾਲਾ ਥਾਣਾ ਤਾਂ ਮੱਲੋ ਮੱਲੀ ਕਿਹਾ ਜਾਂਦਾ ਹੈਗਾ। ਤੇ ਫਿਟਨੈਸ ਵਾਲਾ ਲੇਵਾ ਅੱਗੇ ਪਿੱਛੇ ਦਾ, ਲੱਤ ਘੁੰਮਦੀ ਆ ਝੋਟੀ ਜਦੋਂ ਮੁੜਦੀ ਆ। ਚੌਥਾ ਸੂਆ ਸੂੰਦੀ ਪਈ ਆ, ਇੱਕ ਪੱਚੀ ਦੀ ਚੌਥਾ ਸੂਆ ਝੋਟੀ ਤੁਹਾਨੂੰ ਇਹ ਮਿਲਣੀ ਆ। ਮਾੜਾ ਮੋਟਾ ਛੋਟ ਛੱਪਾ ਕਰ ਦੂ ਬੰਦਾ, ਲੇਵਾ ਬੈਕ ਸਾਈਡ ਤੇ ਜਾਂਦਾ।
ਹੁਣ ਬਾਈ ਇੱਕ ਗੱਲ ਹੋਰ ਸੁਣ ਲਾ, ਹੁਣ ਇਹੀ ਮੱਝ ਦੇਖੋ ਸਾਰੀਆਂ ਨਾੜਾਂ ਦਿੰਦੀਆਂ, ਜਿਹੜੇ ਆਮ ਬੰਦੇ ਹੋਰ ਆਮ ਵਪਾਰ ਕਰਨ ਲੱਗੇ ਉਹ ਪਤਾ ਕੀ ਕਹਿੰਦੇ ਨੇ, ਹਰਿਆਣੇ ਚੋਂ ਆਈ ਆ ਇਹ, ਹਰਿਆਣੇ ਵਾਲੀ ਅਗਲਾ ਮੰਨ ਵੀ ਲਊ, ਜਾਇਜ਼ ਗੱਲ ਆ ਨਾ, ਪਰ ਨਹੀਂ ਹੈਗੀ ਹਰਿਆਣੇ ਦੀ, ਆਪਾਂ ਇੱਥੋਂ ਹੀ ਲੈਤੀ ਆ।
ਜਾਇਜ਼ ਗੱਲ ਆ। ਠੀਕ ਹੈ, ਜਾਇਜ਼ ਗੱਲ ਆ।
ਹਾਂ, ਇਹ ਆਪਣੇ ਘਰ ਦੀ ਮੱਝ ਆ ਜੀ, ਇਹਨੂੰ ਇੱਕ ਮਹੀਨਾ, ਹਾਂ ਇੱਕ ਮਹੀਨਾ ਹੋ ਗਿਆ ਸੂਈ ਨੂੰ।
ਅੱਗੇ ਆ ਜੇ ਤੀਜੇ ਨੰਬਰ ਤੇ ਨੀਲੀ ਰਾਵੀ ਹਨਾ, ਬੱਚਾ ਉਹ ਖੜਾ ਮੇਲ ਕਾਫਾ।
ਹਾਂਜੀ, ਬੱਚਾ ਉਹ ਨੀਲਾ ਰਾਵਾ ਕੱਟਾ ਜੀ ਇਹਦਾ।
ਠੀਕ ਹੈ। ਤੇ ਸੂਈ ਨੂੰ ਹੋ ਗਿਆ ਮਹੀਨਾ ਹਨਾ, ਦੁੱਧ ਕਿੰਨਾ ਹੁਣ ਚੋਣ ਵਾਲਾ?
ਹਾਂਜੀ, ਮਹੀਨਾ ਹੋ ਗਿਆ ਜੀ ਪੂਰਾ। ਦੁੱਧ ਹੁਣ ਇਹਦੇ ਥੱਲੇ ਚੌਦਾਂ ਲੀਟਰ ਚੋਣ ਵਾਲਾ ਜੀ।
ਠੀਕ ਹੈ। ਸੋ ਸਿੰਗ ਮੂੰਹ ਤਾਂ ਸੋਹਣਾ ਹਨਾ, ਥੋੜਾ ਪਿੱਛੇ ਨੂੰ ਹੋ ਕੇ ਮੁੜਿਆ ਵਾ।
ਹਾਂਜੀ ਹਾਂਜੀ,
ਤੇ ਸੂਆ ਕਿਹੜਾ ਹੋ ਸੂਈ ਵੀ ਪਾਣੀ ਪੀ ਲੈ, ਰੋਕ ਲੈਂਦੇ, ਪਾਣੀ ਪੀ ਲੈਂਦੇ, ਕੋਈ ਗੱਲ ਨਹੀਂ।
ਸੂਆ ਚੌਥਾ ਜੀ, ਆਪਣੇ ਘਰ ਦੀ ਵੀ ਆ।
ਸੋ ਚੌਥਾ ਸੂਆ ਘਰ ਦੀ ਮੈਂ ਆ, ਚੌਦਾਂ ਲੀਟਰ ਦੁੱਧ ਬਣਾ ਕੇ ਦੇ ਦਾਂਗੇ ਦੋ ਟਾਈਮ।
ਹਾਂ ਹਾਂ, ਦੋ ਡੰਗ ਬਣਾ ਕੇ ਦੇ ਦਿਆਂਗੇ।
ਸੋ ਚੌਦਾਂ ਲੀਟਰ ਦੁੱਧ ਵੀਰ ਦੱਸਦਾ ਪਿਆ ਕਿ ਦੋ ਟਾਈਮ ਆਪਾਂ ਬਣਾ ਕੇ ਦੇ ਦਾਂਗੇ ਇਹਦਾ। ਵਜਨ ਵਜੂਦ ਚੰਗਾ ਤੇ ਸਾਫ ਸੁਥਰਾ ਲੇਵਾ, ਅੱਗੇ ਪਿੱਛੇ ਦਾ ਹਵਾਨਾ ਦਿਖਾਉਂਦੀ ਆ। ਸੂਏ ਚ ਆ ਗਈ, ਚੌਥਾ ਸੂਆ, ਸਿੰਗ ਮੂੰਹ ਮੱਥਾ ਦੇਖੋ, ਸਿੰਗ ਪਿੱਛੇ ਨੂੰ ਹੋ ਕੇ ਮੁੜਿਆ ਵਾ, ਜਿਵੇਂ ਨੀਲੀ ਦਾ ਵੀ ਆਪਾਂ ਦੇਖਦੇ ਮੁੜਿਆ ਹੁੰਦਾ ਹੈਗਾ। ਤੇ ਵਜਨ ਵੁਜਨ ਮੈਂ ਦੇ ਉੱਪਰ ਫੁੱਲ ਆ। ਇਹਦੇ ਆਪਾਂ ਮੁੱਲ ਦੀ ਗੱਲ ਕਰੀਏ ਕੀ ਰਹਿਣਾ ਜੀ?
ਮੁੱਲ ਇਹਦਾ ਬਸ ਦੇਣ ਲੈਣ ਜੀ ਇੱਕ ਪੰਦਰਾਂ ਦੇ ਦਿਆਂਗੇ ਜੀ,
ਇੱਕ ਪੰਦਰਾਂ ਦੀ ਵੀਰ ਕਹਿੰਦਾ, ਮਹੀਨਾ ਹੋ ਗਿਆ ਸੂਈ ਨੂੰ।
ਮਹੀਨਾ ਹੋ ਗਿਆ ਜੀ।
ਠੀਕ ਹੈ। ਤੇ ਨਾੜ ਨੂੜ ਦੇਖੋ ਥੱਲੇ, ਮੈਂ ਕਿਹਾ ਬਹੁਤ ਚੰਗੀ ਮੋਟੀ ਜਾਂਦੀ ਪਈ ਆ।
ਹਾਂ
ਤੇ ਅੱਗੇ ਆਪਾਂ ਜਿਹੜੀ ਝੋਟੀ ਦੇਖੀ ਨਾ ਚੌਥੇ ਨੰਬਰ ਤੇ ਜੀ,
ਹਾਂਜੀ, ਇਹ ਕੱਟੀ ਦੋ ਦੰਦ ਆ ਜੀ, ਪਿਓਰ ਮੋਹਰਾ ਜਿਹਾ ਦੇਖੋ ਜੀ, ਸਿੰਗੀ ਸੁੰਗੀ ਇਹਦੀ ਹੈ, ਪਿੱਕ ਪਾਉਣਾ ਹੈਗਾ ਜੀ।
ਦੋ ਦੰਦ ਹੋ ਗਈ ਹੈ ਹਨਾ। ਠੀਕ ਹੈ, ਠੀਕ ਹੈ,
ਇਹ ਘਰ ਦੀ ਹੈ ਨਹੀਂ ਆਪਣੇ, ਇਹ ਲਿਆਂਦੀ ਵੀ।
ਲਿਆਂਦੀ ਵੀ ਹੈ। ਠੀਕ ਹੈ,
ਇਹਦੇ ਟੀਕਾ ਭਰਾਇਆ ਵਾ ਅਠਾਈ ਤਰੀਕ ਦਾ ਜੀ।
ਠੀਕ ਹੈ,
ਉਹ ਕਹਿੰਦੇ ਸੀ ਵੀ ਵੀਰਾਂ ਵਾਲੀ ਦਾ ਟੀਕਾ ਭਰਾਇਆ ਵਾ, ਤੁਹਾਨੂੰ ਉਹ ਮੰਨ ਕੇ ਚੱਲ ਜਿਹੜੀ ਅਠਾਈ ਤਰੀਕ ਡਾਕਟਰ ਕੋਲੇ ਲਿਖੀ ਵੀ, ਸਭ ਕੁਝ ਰਿਕਾਰਡ ਦੇ ਦਾਂਗੇ ਇਹਦਾ।
ਠੀਕ ਹੈ। ਕਹਿੰਦਾ ਭਾ ਵੀ ਲੈਣ ਵਾਲਾ ਖਾਲੀ ਮੰਨ ਕੇ ਲੈ ਲੇ, ਕਿਸਮਤ ਤੇ ਡਿਪੈਂਡ ਆ ਉਹ ਤਾਂ।
ਹਾਂ ਹਾਂ, ਉਹ ਕਿਸਮਤ ਹੈ, ਅਠਾਈ ਨੂੰ ਹੋਈ ਆ ਨਵੇਂ ਦੁੱਧ ਜੀ।
ਠੀਕ ਹੈ। ਥਣ ਦਿਖਾ ਦੇ ਨੇੜੇ ਆਪਾਂ ਇਹਦੇ।
ਹਾਂ, ਥਣ ਦਿਖਾ ਦੇ।
ਸੋ ਥਣ ਦੇਖ ਸਕਦੇ ਤੇ ਚਾਰ ਹੀ ਆ ਹਨਾ, ਕੋਈ ਫੋਟ ਸੰਗ ਤਾਂ ਨਹੀਂ।
ਹਾਂਜੀ, ਪੂਰਾ ਵਧੀਆ ਚਾਰੇ ਜੀ, ਥਣ ਥੁਣਾ ਚ ਨਹੀਂ ਕੋਈ ਹੈਗਾ।
ਠੀਕ ਹੈ। ਇਹਦੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ ਹੈਗਾ?
ਇਹਦਾ ਰੇਟ ਪੰਜਾਹ ਹਜ਼ਾਰ ਦੇਣਾ ਜੀ, ਮਾਨ ਤਾਨ ਕਰ ਦਿਆਂਗੇ ਜਦੋਂ ਬੰਦਾ ਆਊਗਾ।
ਮਾਨ ਤਾਨ ਮਾੜਾ ਮੋਟਾ ਤੋਰ ਦਿਓ ਬਾਹਰ ਨੂੰ। ਸੋ ਵੀਰੇ ਸਿੰਗ ਮੂੰਹ ਮੱਥਾ ਦੇਖੋ, ਬਾਕੀ ਪਲੀ ਪੁਲੀ ਵੀ ਬਹੁਤ ਜ਼ਿਆਦੇ ਆ। ਥੋੜੀ ਮੰਨ ਕੇ ਚੱਲੋ ਆ ਗੌਰ ਜੀ ਘੱਟ ਹੋਈ ਵੀ ਆ, ਖਾ ਪੀ ਕੇ ਭਰ ਗਈ ਵਧੀਆ। ਤੇ ਝੋਟੀ ਸੋਹਣੀ ਮੰਨ ਕੇ ਚੱਲੋ ਵੀ ਆਉਣ ਵਾਲੇ ਟਾਈਮ 'ਚ ਤਿਆਰ ਆ। ਜਿਹੜੇ ਵੀਰ ਹੁਣ ਕਹਿੰਦੇ ਵੀ ਇੱਕ ਅੱਸੀ ਅੱਸੀ ਹੋਈ ਜਾਂਦਾ, ਜੇ ਅੱਜ ਚਾਲੀ ਪੰਜਾਹ ਲਾ ਕੇ ਆਪਾਂ ਕੱਟੀ ਲੈ ਲਾਂਗੇ ਤਾਂ ਤਾਂ ਵੀ ਆਪਦੇ ਘਰੇ ਪਾਲ ਕੇ ਫੇਰ ਪਤਾ ਲੱਗੂ ਵੀ ਗੱਲ ਕਿੱਥੇ ਜਾਂਦੀ ਹੈਗੀ ਕਿਤੇ।
ਹਾਂ, ਇਹ ਕਿੱਥੇ ਜਾਂਦੀ ਆ।
ਇਹ ਜਿਹੀਆਂ ਕੱਟੀਆਂ ਡੇਢ ਡੇਢ ਦੀਆਂ ਪਰੂਣ ਵਿਕਦੀਆਂ ਛੂ ਕੇ।
ਸੋ ਜਮਾ ਵੇਚਦੀਆਂ ਜਮਾ ਜਾ ਕੇ। ਹੁਣ ਵੀਰ ਕਹਿ ਜਾਂਦਾ ਵੀ ਦਸ ਹਜ਼ਾਰ ਦੀ ਕੱਟੀ, ਪੰਦਰਾਂ ਹਜ਼ਾਰ ਦੀ, ਉਹ ਗੱਲਾਂ ਗਈਆਂ। ਉਹ ਮਾਂ ਮਰ ਗਈ ਜਿਹੜੀ ਦਹੀਂ ਨਾਲ ਟੁੱਕ ਦਿੰਦੀ ਸੀ। ਗੱਲਾਂ ਸਪਸ਼ਟ ਕਹਿੰਦੇ ਆਪਾਂ ਜਮਾ। ਮੈਂ ਆਪ ਕੱਟੀਆਂ ਵਪਾਰ ਕਰਦਾ, ਮੈਨੂੰ ਨੌ ਦਿਨ ਹੋ ਗਏ ਇੱਕ ਕੱਟੀ ਨਹੀਂ ਮਿਲੀ ਮੈਨੂੰ ਕਿਸੇ ਪਾਸੋਂ।
ਆ ਨਾ ਹੀ ਐਡੀਆਂ ਕੱਟੀਆਂ ਦੇਵੇ ਜੀ ਕੋਈ। ਨਹੀਂ ਮਿਲਣੀ।
ਜਿਹਦੇ ਘਰੇ ਜਾਂਦੇ ਉਹ ਕਹਿੰਦਾ ਮਾਂ ਥੱਲੇ ਵੀਹ ਕਿਲੋ ਦੁੱਧ ਦਾ, ਮੁੱਲ ਪੈਂਹਠ ਹਜ਼ਾਰ ਆ।
ਪੈਂਹਠ ਹਜ਼ਾਰ ਆ ਜੀ।
ਤੇ ਇਹਦੀ ਗੱਲ ਕਰੀਏ,
ਇਹ ਕੱਟੀ ਸਾਡੇ ਘਰ ਦੀ ਹੈ ਜੀ।
ਇਹ ਦੰਦੋ ਕਿਵੇਂ?
ਇਹ ਖਲੀ ਦੀ ਕੱਟੀ ਆ, ਖਲੀ ਦੀ।
ਕਿਹੜੀ ਖਲੀ ਦੀ? ਠੀਕ ਹੈ।
ਹਾਂਜੀ, ਇਹ ਦੋ ਸਾਲ ਤੋਂ ਉੱਪਰ ਹੋ ਗਈ ਜੀ, ਐਵੇਂ ਤੁਹਾਨੂੰ ਕਹੀਏ ਇਹ ਦੋ ਦੰਦ ਹੋ ਗਈ।
ਮੱਝ ਇਹਦੀ ਮਾਂ ਘਰੀ ਖੜੀ, ਦੋਂਦੀ ਹੋਊ ਫਿਰ ਤਾਂ। ਇਹਦੀ ਮਾਂ ਹੈ ਘਰੇ ਕਿ ਨਹੀਂ ਹੈਗੀ?
ਨਹੀਂ, ਇਹਦੀ ਮਾਂ ਵੇਚਤੀ ਜੀ ਇੱਥੇ।
ਕਿੰਨਾ ਕੁ ਦੁੱਧ ਦਿੰਦੀ ਸੀ?
ਇਹਦੀ ਮਾਂ ਥੱਲੇ ਸੀਗਾ ਅਠਾਰਾਂ ਲੀਟਰ ਦੀ।
ਅਠਾਰਾਂ ਲੀਟਰ।
ਹਾਂਜੀ, ਆਹ ਮਾਰਦਾ ਤੇ ਨਿਗਾਹ ਆਪਣੇ ਕੋਲੇ ਕੋਈ ਅਠਾਰਾਂ ਅਠਾਰਾਂ ਵੀਹ ਤੋਂ ਕੋਈ ਆਪਾਂ ਘੱਟ ਘੁੱਟ ਰੱਖਦੇ ਨਹੀਂ।
ਇਹ ਟੀਕਾ ਟੱਲਾ ਵੱਡੀਆਂ ਮੱਝਾਂ ਹੀ ਰੱਖਦੇ ਹਨ।
ਹਾਂ, ਹਰਿਆਣੇ ਦੀਆਂ ਮੱਝਾਂ ਨੇ ਸਭ।
ਤੇ ਇਹ ਟੀਕਾ ਟੱਲਾ ਤਾਂ ਨਹੀਂ ਲੱਗਿਆ ਜੇ?
ਨਹੀਂ, ਟੀਕਾ ਇੱਕ ਵਾਰੀ ਇਹਨੇ ਤਾਰਾਂ ਦਿੱਤੀਆਂ, ਟੀਕਾ ਆਪਾਂ ਲਵਾਏ ਨਹੀਂ ਨਿਆਣੀ ਦੇ, ਫਿਰ ਥੋੜੀਆਂ ਛੋਟੀਆਂ ਰਹਿ ਜਾਂਦੀਆਂ।
ਠੀਕ ਹੈ, ਠੀਕ ਹੈ,
ਅੱਗੇ ਜੀ ਇਹਦੇ ਨਾਲ ਦੀ ਇੱਕ ਅੰਦਰ ਭਰਾ ਤਾਂ ਉਹ ਨਿੱਘੀ ਹੋਈ ਰਹਿ ਗਈ ਤਿੰਨ ਮਹੀਨਿਆਂ ਦੀ।
ਠੀਕ ਹੈ। ਥਣ ਇਹਦੇ ਚਾਰ ਹੀ ਆ।
ਹੁਣ ਬਹੁਤ ਚੰਗਾ ਜੀ, ਦੇਖੋ ਤੁਸੀਂ ਝੋਲੀ ਦੇਖੋ ਥੱਲੇ।
ਠੀਕ ਹੈ। ਸੋ ਥਣ ਦੇਖ ਸਕਦੇ ਹੋ ਥੱਲੋਂ, ਥਣ ਚਾਰ ਹੀ ਆ, ਚਾਰੇ ਨਿਖੜਵੇਂ ਹਨਾ।
ਹਾਂ ਜੀ,
ਠੀਕ ਹੈ। ਇਹਦਾ ਭਾਅ ਕੀ ਰਹਿਣਾ?
ਇਹਦਾ ਭਾਅ ਰਹਿਣਾ ਹੀ ਪਚਵੰਜਾ ਹਜ਼ਾਰ ਰੁਪਇਆ।
ਤੋਰ ਦੀ ਬਾਹਰ ਨੂੰ। ਸੋ ਵੀਰੋ ਵਜਨ ਵਜੂਦ ਦੇਖੋ ਝੋਟੀ ਦੇ ਵਿੱਚ ਪੂਰਾ ਸਾਫ ਸੁਥਰਾ, ਪਲੀ ਪੁਲੀ ਬਹੁਤ ਜ਼ਿਆਦੇ ਆ ਤੇ ਗੱਭਣ ਹੋਣ ਦੇ ਮੰਨ ਕੇ ਚਲੋ ਆਸ ਲੱਗਣ ਦੇ ਬਿਲਕੁਲ ਕਾਬਲ ਆ ਗਈ ਜਮਾ। ਫੁੱਲ ਸਾਈਜ਼ ਦੇ ਵਿੱਚ ਆ, ਖਲੀ ਦੀ ਮਾਲਕ ਦੱਸਦੇ ਪਏ ਆ, ਬਾਕੀ ਤੁਸੀਂ ਆਪਣੀ ਸਮਝ ਨਾਲ ਲੈਣੀ ਆ। ਤੇ ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ। ਹੀਟ ਦੇ ਵਿੱਚ ਵੀਰ ਕਹਿੰਦੇ ਇੱਕ ਅੱਧੀ ਵਾਰ ਆ ਚੁੱਕੀ ਆ, ਗੌਰ ਹੋ ਗਈ ਤਾਂ ਮੰਨ ਕੇ ਚਲੋ ਸਾਹਣ ਤੋਂ ਕ੍ਰਾਸ ਵਗੈਰਾ ਹੋ ਗਈ ਤਾਂ ਰਹਿ ਜੂਗੀ ਝੋਟੀ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ ਜੀ, ਪਹਿਲੇ ਵਾਰੀ ਰਹੂ ਜੀ।
ਤੇ ਬਾਕੀ ਕੱਦ ਬਹੁਤ ਜ਼ਿਆਦਾ ਆ ਹਨਾ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ, ਹੱਥ ਧਰਾ ਨਹੀਂ ਇਹ।
ਹਾਂ, ਕੱਦ ਬਹੁਤ ਆ ਜੀ। ਹਾਂਜੀ, ਪਤਾ ਗੱਲ ਕੀ ਹੈ ਜੀ, ਉਹਨਾਂ ਇਹਨਾਂ ਦਾ ਜਿਹੜਾ ਮੁਸਲਮਾਨ ਏਰੀਆ ਉਹ ਕੱਟੀ ਬਹੁਤ ਖਰੀਦ ਰਿਹਾ।
ਠੀਕ ਹੈ,
ਇਹ ਕੱਟੀਆਂ ਇਹ ਮੰਗਦੇ ਸੀ ਮੈਥੋਂ, ਇਹਨੂੰ ਰੁਪਈਏ ਵੀ ਚੰਗੇ ਲਾਉਂਦੇ ਸੀ ਐਵੇਂ ਤੁਹਾਨੂੰ ਕਹਾਂ, ਪਰ ਨਹੀਂ ਉਹਨਾਂ ਨੂੰ ਨਹੀਂ ਦੇਣੀ।
ਠੀਕ ਹੈ। ਪਰ ਆਪਣੇ ਵੀ ਵੀ ਝੋਟੀਆਂ ਪਲ ਜਾਣ ਹਨਾ।
ਝੋਟੀਆਂ ਵਾਲਾ ਪਾਲ ਲੈਂਦਾ। ਅੱਗੇ ਮੈਂ ਇੱਕ ਦੋ ਕੱਟੀਆਂ ਮੇਰੇ ਕੋਲ ਪਸ਼ੂ ਵਾਲੇ ਆ, ਫਿਰ ਸਾਂਭਦੇ ਨੀ।
ਅੱਗੇ ਮੈਂ ਵੀ ਲੈ ਗਿਆ ਤਿੰਨ ਤੇ ਇੱਥੋਂ, ਸੋ ਇੱਥੋਂ ਗਈਆਂ ਮੇਰੇ ਕੋਲ।
ਤੂੰ ਲੈ ਗਿਆ ਦੋ ਕੱਟੀਆਂ ਤਿੰਨ ਤਾਂ ਤੁਸੀਂ।
ਸੋ ਬੇਰ ਕਹਿੰਦੇ ਕੱਟੀਆਂ ਕਿੱਥੋਂ ਲੈ ਕੇ ਆਉਂਦੇ, ਬਸ ਐਂ ਤੁਰੇ ਫਿਰਦੇ ਆਪਾਂ ਨੂੰ ਮਿਲ ਜਾਂਦੀਆਂ।
ਹਾਂ ਹਾਂ ਜੀ,
ਸੋ ਚਾਰ ਪੰਜ ਨਗ ਦਿਖਾ ਦੇ, ਕੋਈ ਵੀ ਨਗ ਪਸੰਦ ਹੋਵੇ ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਲੈ ਸਕਦੇ ਹੋ।
ਆ ਬੰਨੀ ਓਏ, ਆ ਜਾ ਆ ਜਾ, ਇੱਕ ਥੋੜਾ ਜਿਹਾ ਹੋਰ ਕਰ।
ਤੇ ਅੱਗੇ ਆਪਾਂ ਬੱਚਾ ਦੇਖੀ ਜਾਂਦੇ ਅੱਗੇ ਵੀਰੇ ਕਿਹੜੇ ਸਾਹਮਣੇ ਦਾ ਆ ਗਿਆ?
ਇਹ ਆ ਗਿਆ ਜੀ ਨਵਾਬ ਦਾ, ਇਹ ਕੱਟੀ ਆ ਜੀ।
ਕੱਟੀ ਬੜਾ ਜ਼ਬਰਦਸਤ ਆ, ਕਹਿ ਕਿ ਦਿਨਾਂ ਦੀ ਇਹ?
ਇਹ ਅਠਾਰਾਂ ਵੀਹ ਦਿਨ ਦੀ ਹੋ ਗਈ ਜੀ।
ਤੇ ਫਿਰ ਇਦਾਂ ਦੇ ਬੱਚਾ ਦੇਖ ਕੇ ਬੱਚਿਆਂ ਨੂੰ ਪੈਂਦਾ ਸ਼ੌਂਕ।
ਇਹ ਆਹ ਦੇਖੋ ਜੀ, ਆਹ ਕਰ ਰਿਹਾ ਇਹਦਾ ਸਾਰਾ ਕੰਮ। ਉਹ ਦੇਖੋ ਸਾਹਮਣੇ ਬੋਤਲ ਪਈ ਆ ਦੁੱਧ ਵਾਲੀ, ਉਹ ਦੁੱਧ ਵਾਲੀ ਬੋਤਲ ਨਾਲ ਦੁੱਧ ਪਿਆਉਂਦਾ।
ਠੀਕ ਹੈ, ਠੀਕ ਹੈ, ਠੀਕ ਹੈ,
ਇਹਦੀ ਮਾਂ ਦਾ ਅਠਾਰਾਂ ਲੀਟਰ ਦੁੱਧ ਆ, ਘਰ ਦੀ ਕੱਟੀ ਸੀਗੀ, ਕੱਦ ਦਾ ਛੋਟਾ ਸੀ।
ਠੀਕ ਹੈ, ਠੀਕ ਹੈ।
ਇਹਦੇ ਨਵਾਬ ਦਾ ਟੀਕਾ ਭਰਾਤਾ ਸੀ, ਸਭ ਕੁਝ ਸਾਂਭਿਆ ਪਿਆ। ਇਹ ਨਵਾਬ ਦੀ ਕੱਟੀ ਆ, ਇਹ ਅੱਧਾ ਦੁੱਧ ਲੰਘਦੀ ਆਈ ਹੁਣ।
ਮਨਾ ਰਿਜ਼ਲਟ ਮਿਲਿਆ ਹਨਾ। ਕਹਿ ਕਿੰਨੇ ਟਾਈਮ ਦੀ ਇਹ?
ਇਹ ਹੋ ਗਈ ਜੀ ਪੰਦਰਾਂ ਅਠਾਰਾਂ ਕੁ ਦਿਨਾਂ ਦੀ ਹੋਈ ਹੈ ਜੀ।
ਬੜੇ ਥਣ ਦਿਖਾਈਏ ਆਪਾਂ, ਨਵਾਬ ਫੇਮਸ ਸਾਹਣ ਬਹੁਤ ਆ।
ਹਾਂ
ਸੋ ਥਣ ਦੇਖੋ ਚਾਰ ਪੂਰੇ ਵਿੱਥ ਤੇ ਆ ਜਮਾ ਹਨਾ।
ਹਾਂਜੀ, ਆਹ ਦੇਖੋ ਤੁਸੀਂ, ਇੱਕ ਵਾਲ ਵੀ ਅਗਲਾ ਨਵਾਬ ਦਾ ਹੈ ਨਹੀਂ, ਕਾਲੇ ਆ ਉਹ, ਪਰ ਇਹਦੀ ਮਾਂ ਦੇ ਚਿੱਟੇ ਆ।
ਠੀਕ ਹੈ, ਠੀਕ ਹੈ, ਹੈਗਾ ਚਾਰ ਵਾਲ ਚਿੱਟੇ ਹਨਾ।
ਹਾਂ, ਉਹਦੇ ਚਾਰ ਵਾਲ ਚਿੱਟੇ ਆ, ਪਰ ਇਹਦਾ ਕੋਈ ਨਹੀਂ।
ਠੀਕ ਹੈ,
ਇਹ ਆ ਆ ਆ ਬੱਚਾ ਸਾਡਾ ਪਾਲ ਰਿਹਾ। ਇਹ ਕਹਿੰਦਾ ਮੈਨੂੰ ਸ਼ੌਂਕ ਆ, ਕੱਲ ਆ ਮੇਲੇ ਤੋਂ ਜਾ ਕੇ ਸਮਾਨ ਲਿਆਇਆ ਯੂਨੀਵਰਸਿਟੀ ਦੇ ਤੋਂ, ਕਹਿੰਦਾ ਪਾਉਣਾ ਇਹਦੇ।
ਮਨਾ ਮਗਰ ਠੀਕ ਹੈ।
ਮੈਂ ਕਿਹਾ ਚੱਲ ਠੀਕ ਆ, ਪਾਲ।
ਸੋ ਵੀਰੋ ਬੱਚੇ ਨੂੰ ਆਪਾਂ ਚੰਗੇ ਮੰਨ ਲਾ ਬੱਚੇ ਘਰੇ ਆਉਂਦੇ ਆ, ਸ਼ੌਂਕ ਪੈਂਦਾ ਹਨਾ।
ਹਾਂ, ਆ ਦੇਖ ਕੇ ਮੱਝਾਂ ਦੇਖ ਕੇ ਜਵਾਕ ਅਗਲਾ ਕਹਿੰਦਾ ਉਹ ਆ ਗਿਆ, ਉਹ ਆ ਗਿਆ।
ਠੀਕ ਹੈ।
ਹਾਂਜੀ।
ਸੋ ਕੋਈ ਵੀ ਨਗ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ, ਵੀਡੀਓ ਦੇਖਣ।